ਮਾਨਸਾ ਦੀ ਅਨਾਜ ਮੰਡੀ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਚੋਰਾਂ ਨੇ ਇੱਕ ਨਹੀਂ, ਦੋ ਨਹੀਂ, ਬਲਕਿ ਅੱਠ ਅੱਠ ਦੁਕਾਨਾਂ ਨੂੰ ਨਿਸ਼ਾਨਾ ਬਣਾ ਲਿਆ। ਚੋਰੀ ਤਾਂ ਚੋਰੀ, ਚੋਰੀ ਤੋਂ ਬਾਅਦ ਫਿਰ ਆਪਣੀਆਂ ਤਸਵੀਰਾਂ ਲੁਕਾਉਣ ਦੇ ਵਾਸਤੇ ਹਥਿਆਰਾਂ ਦੇ ਨਾਲ ਕੈਮਰੇ ਭੰਨ ਕੇ ਨਾਲ ਪੱਟ ਕੇ ਲੈ ਗਏ। ਕੁਝ ਦੁਕਾਨਾਂ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਕੈਦ ਹੋਈਆਂ ਨੇ। ਆਓ ਨਜ਼ਰ ਮਾਰਦੇ ਹਾਂ ਇਹਨਾਂ ਦੀ ਘਟੀਆ ਕਰਤੂਤ ਤੇ। ਇਸ ਘਟਨਾ ਨੂੰ ਲੈ ਕੇ ਅਨਾਜ ਮੰਡੀ ਦੇ ਵਿੱਚ ਆੜ੍ਹਤੀਆਂ ਦੇ ਵੱਲੋਂ ਮੰਡੀ ਦੇ ਵਿੱਚ ਨਰਮੇ ਦੀ ਖਰੀਦ ਬੰਦ ਕਰ ਦਿੱਤੀ ਅਤੇ ਪ੍ਰਸ਼ਾਸਨ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਸਾਨੂੰ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਇਹਦਾ ਚੰਗਾ ਕਿ ਉੱਥੇ ਬੰਦੇ ਨਹੀਂ ਕੋਈ ਪਏ। ਮੈਂ ਇਹ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਇਹਨਾਂ ਦਾ ਜਦ ਤੋਂ ਜਦ ਪਤਾ ਕਰਿਆ ਜਾਵੇ, ਚੋਰ ਫੜੇ ਜਾਣ, ਸਾਡੀ ਜਿਹੜੀ ਇਹ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਈ ਜਾਵੇ। ਦੂਜਾ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿੰਨਾ ਚਿਰ ਕੋਈ ਐਕਸ਼ਨ ਨਹੀਂ ਹੁੰਦਾ, ਅੱਜ ਅਸੀਂ ਕੋਈ ਨਵੀਂ ਮੰਡੀ ਨਵੀਂ ਮੰਡੀ 'ਚ ਨਰਮੇ ਦੀ ਬੋਲੀ ਨਹੀਂ ਹੋਣ ਦੇਵਾਂਗੇ। ਸਾਡੀ ਨਵੀਂ ਮੰਡੀ 'ਚ ਨਰਮੇ ਦੀ ਬੋਲੀ ਦੀ ਹੜਤਾਲ ਹੈ, ਜਿੰਨਾ ਚਿਰ ਸਾਡੇ ਤੇ ਕੋਈ ਇਹ ਇਸ ਗੱਲ ਤੇ ਕੋਈ ਐਕਸ਼ਨ ਨਹੀਂ।
ਮੈਂ ਇੱਥੋਂ ਅਪੀਲ ਕਰਦਾ ਆੜਤੀਏ ਭਰਾਵਾਂ ਨੂੰ ਸਾਰਿਆਂ ਨੂੰ, ਕਿਉਂਕਿ ਮੈਂ ਆੜਤੀਆ, ਮੇਰੇ ਬ੍ਰਦਰ ਨੇ ਵੀ ਕੋਈ ਟੈਕਸ ਦੇਣਾ ਬੰਦ ਕਰੋ ਚੁੰਗੀ ਚਾਂਗੀ ਕੋਈ ਸਰਕਾਰ ਕਰਦੀ ਹੈ, ਕੋਈ ਗੱਲ ਨਹੀਂ। ਸਭ ਤੋਂ ਪਹਿਲਾਂ ਕਿ ਮੈਨੂੰ ਫੜੋ, ਪੁੱਠਾ ਲਮਕਾਓ। bhagwant maan ਜੀ, ਤੁਸੀਂ ਸਰਾਹਨਯੋਗ ਕੰਮ ਕਰ ਰਹੇ ਹੋ, ਕੋਈ ਗੱਲ ਨਹੀਂ, ਤੁਹਾਡਾ ਕੋਈ ਕਸੂਰ ਨਹੀਂ। ਇੱਥੋਂ ਦੇ ਪ੍ਰਸ਼ਾਸਨ ਦਾ ਕਸੂਰ ਹੈ, ਇੱਥੋਂ ਦੀ ਮਾਰਕੀਟ ਕਮੇਟੀ ਦਾ ਕਸੂਰ ਹੈ। ਆਪ ਦਸ ਦਸ ਗਨਮੈਨ ਲਈ ਫਿਰਦੇ ਨੇ, ਇੱਥੇ ਚਾਰ ਗਨਮੈਨ ਨਹੀਂ ਦੇ ਸਕਦੇ। ਜੈ ਹਿੰਦ।
ਉੱਥੇ ਪੁਲਿਸ ਨੇ ਦੱਸਿਆ ਕਿ ਚੋਰਾਂ ਵੱਲੋਂ ਮੰਡੀ ਦੇ ਵਿੱਚ ਚੋਰੀ ਕੀਤੀ ਗਈ ਹੈ, ਜਿਸ ਦੇ ਚੱਲਦੇ ਕਾਰਵਾਈ ਕੀਤੀ ਜਾ ਰਹੀ ਹੈ। ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਇਹਨਾਂ ਦੀ ਤਲਾਸ਼ ਜਾਰੀ ਹੈ।
ਅੱਜ ਸਵੇਰ ਸਾਨੂੰ ਕਾਲ ਆਈ ਹੈ ਵੀ ਅਨਾਜ ਮੰਡੀ ਦੇ ਵਿੱਚ ਕੁਝ ਦੁਕਾਨਾਂ ਦੇ ਲੋਕ ਤੋੜੇ ਗਏ ਨੇ। ਅਸੀਂ ਆ ਕੇ ਹੁਣੇ ਵੈਰੀਫਾਈ ਕਰ ਰਹੇ ਨੇ, ਕੁਝ ਜੋ ਸਾਹਮਣੇ ਆਊਗਾ ਉਸ ਦੇ ਅਕੋਰਡਿੰਗ ਕਾਰਵਾਈ ਕੀਤੀ ਜਾਊ। ਹਾਲੇ ਤੱਕ ਕੋਈ ਕੈਸ਼ ਵਗੈਰਾ ਜਾਂ ਕੋਈ ਲੋਕ ਵਗੈਰਾ ਤੋੜੇ ਗਏ ਆ, ਬਟ ਚੰਗੀ ਕਿਸਮਤ ਨੂੰ ਦੁਕਾਨਾਂ 'ਚ ਹਲੇ ਕੈਸ਼ ਵਗੈਰਾ ਇੰਨਾ ਹੈ ਨਹੀਂ ਸੀ ਕਿਸੇ 'ਚ ਵੀ, ਤੇ ਜੋ ਵੀ ਸਾਹਮਣੇ ਆਊਗਾ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ। ਹਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਪੂਰੀ ਟੋਟਲ ਕਿੰਨੀਆਂ ਦੁਕਾਨਾਂ, ਚਾਰ ਕੁ ਦੁਕਾਨਾਂ ਦੇ ਵਿਜ਼ਿਟ ਕੀਤਾ ਤੇ ਉਹਨਾਂ ਦੇ ਕੁਝ ਲੈਪਟਾਪ ਵਗੈਰਾ ਤੋਂ ਪਏ ਰਹਿ ਗਏ, ਕੈਸ਼ ਹੈ ਨਹੀਂ ਸੀ, ਲੋਕ ਭੰਨੇ ਹੋਏ ਉਹਨਾਂ ਲੋਕਰਾਂ ਦੇ, ਕਿਸ ਤੋਂ ਦੋ ਹਜ਼ਾਰ ਰੁਪਏ ਦੱਸਦੇ ਸੀ। ਸੋ, ਅ, ਬਾਕੀ ਵੈਰੀਫਾਈ ਕਰਨ ਦੇ ਅਕੋਰਡਿੰਗ ਪਤਾ ਲੱਗ ਜੂ ਕੀ ਕੁਛ ਆ। ਸਾਰੀਆਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਸਾਰੀਆਂ, ਜੋ ਵੀ ਸਾਹਮਣੇ ਉਸ ਦੇ ਅਕੋਰਡਿੰਗ ਆਪਾਂ ਟਰੇਸ ਕਰ ਲਾਂਗੇ ਉਸ ਨੂੰ।
ਕੁਛ ਸੀਸੀਟੀਵੀ ਦੇ ਵਿੱਚ ਵੀ ਕੋਈ ਫੁਟੇਜ ਵਗੈਰਾ?
ਇਸ ਰੋਡ ਤੇ ਕੋਈ ਗਸ਼ਤ ਰਹਿੰਦੀ ਨਹੀਂ ਜੀ ਰਾਤ ਨੂੰ ਪੁਲਿਸ ਦੀ?
ਨਹੀਂ, ਪੀਸੀਆਰ ਹੈਗੀਆਂ ਨੇ, ਪੂਰੇ ਸਿਟੀ ਵਨ ਏਰੀਆ ਦੇ ਵਿੱਚ ਤਿੰਨ ਪੀਸੀਆਰ ਲੱਗੀਆਂ ਹੋਈਆਂ ਨੇ। ਹੁਣ ਧੁੰਦ ਦਾ ਕਰਕੇ ਥੋੜਾ ਫਾਇਦਾ ਚੱਕ ਜਾਂਦੇ ਨੇ ਲੋਕ। ਪੀਸੀਆਰ ਰੋਡ ਤੇ ਵੀ ਰਹਿੰਦੀਆਂ ਨੇ, ਸ਼ਹਿਰ ਦੇ ਵਿੱਚ ਵੀ ਰਹਿੰਦੀਆਂ ਨੇ।
ਖੈਰ ਦੇਖਿਆ ਜਾਵੇ ਤਾਂ ਚੋਰਾਂ ਨੇ ਇੰਨੀ ਦਹਿਸ਼ਤ ਮਚਾ ਦਿੱਤੀ ਕਿ ਚਾਰੇ ਪਾਸੇ ਚੋਰਾਂ ਦਾ ਬੋਲਬਾਲਾ ਹੋ ਰਿਹਾ, ਕਿਉਂਕਿ ਹੁਣ ਤਾਂ ਦੁਕਾਨਦਾਰਾਂ ਦੀਆਂ ਦੁਕਾਨਾਂ ਤੇ ਲੱਗੇ ਕੈਮਰਿਆਂ ਦੇ ਬਾਵਜੂਦ ਵੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।